ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਂ ਵੀ ਆ ਗਈ ਹਾਂ ਤੁਹਾਡੇ ਲਈ ਇੱਕ ਸੋਹਣੀ ਜਿਹੀ ਵੀਡੀਓ ਲੈ ਕੇ। ਤੇ ਉਸ ਤੋਂ ਪਹਿਲਾਂ ਆਪਾਂ ਨਾਮ ਕਰਦੇ ਹਾਂ ਸਟਾਰਟ। ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜਰੂਰ ਪ੍ਰੈਸ ਕਰਿਓ। ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖ ਰਹੀਆਂ ਨੇ, ਸੋਹਣਾ ਜਿਹਾ ਕਮੈਂਟ ਕਰਕੇ ਆਪਣਾ ਨਾਮ ਜਰੂਰ ਦੱਸਿਓ। ਤੇ ਲਓ ਜੀ, ਜਿਹੜੀਆਂ ਮੇਰੇ ਨਾਲ ਜੁੜੀਆਂ ਨੇ ਅੱਜ, ਉਹਨਾਂ ਦੇ ਨਾਮ ਦੱਸਦੇ ਹਾਂ। ਸਰਬਜੀਤ ਕੌਰ ਕਿਸ਼ਨਪੁਰਾ, ਰਣਜੀਤ ਕੌਰ ਤਲਵੰਡੀ ਕਪੂਰਥਲਾ, ਸੁਖਪ੍ਰੀਤ ਕੌਰ ਰੋੜੀ ਜੈਤੋ, ਚਰਨਜੀਤ ਕੌਰ ਫਰੀਦਕੋਟ, ਨਵਦੀਪ ਕੌਰ ਫਰੀਦਕੋਟ, ਨਾਜੀਆ ਸ਼ੇਰਪੁਰ ਤੋਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਜੀ। ਜਿਹੜੀਆਂ ਮੇਰੀਆਂ ਭੈਣਾਂ ਦੇਖ ਰਹੀਆਂ ਨੇ ਵੀਡੀਓ, ਇਸੇ ਤਰ੍ਹਾਂ ਹੀ ਆਪਣਾ ਨਾਮ ਔਰ ਆਪਣੇ ਸ਼ਹਿਰ, ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖਣਾ ਤਾਂ ਕਿ ਮੈਂ ਜੋ ਬੋਲ ਸਕਾਂ ਅਗਲੀ ਵੀਡੀਓ ਵਿੱਚ। ਬਹੁਤ ਹੀ ਵਧੀਆ ਲੱਗਦਾ ਹੈ ਤੁਸੀਂ ਵੀਡੀਓ ਦੇਖਦੇ ਹੋ, ਨਾਲੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਤੇ ਇਸੇ ਤਰ੍ਹਾਂ ਹੀ ਕਮੈਂਟ ਕਰਦੇ ਰਹੋ, ਆਪਣੇ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਮੈਨੂੰ ਖੁਸ਼ੀ ਹੁੰਦੀ ਹੈ ਵੀ ਕਿੱਥੇ ਕਿੱਥੇ ਤੱਕ ਮੇਰੀ ਵੀਡੀਓ ਪਹੁੰਚਦੀ ਹੈ, ਕਿੱਥੇ ਕਿੱਥੇ ਤੱਕ ਮੈਨੂੰ ਲੋਕ ਦੇਖ ਰਹੇ ਨੇ। ਮੈਂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਮੇਰਾ ਨਾਮ ਹੈਗਾ ਬਿੰਦੂ, ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਮੈਂ ਰੂਬਰੂ ਹੁੰਦੀ ਰਹਿੰਦੀ ਹਾਂ ਸੋਹਣੇ ਸੋਹਣੇ ਜਿਹੇ ਟਿਪਸ ਲੈ ਕੇ, ਜਿਨ੍ਹਾਂ ਦੀ ਬਿਊਟੀ, ਜਿਹੜੇ ਬਿਊਟੀ ਨੂੰ ਨਿਖਾਰਨਾ ਚਾਹੁੰਦੇ ਨੇ, ਜਿਹੜੇ ਚਾਹੁੰਦੇ ਨੇ ਕਿ ਅਸੀਂ ਲੌਂਗ ਟਾਈਮ ਯੰਗ ਰਹੀਏ, ਜਵਾਨ ਰਹੀਏ, ਉਹਨਾਂ ਲਈ ਆਪਾਂ ਇੱਥੇ ਟਿਪਸ ਦੱਸਦੇ ਆ। ਇੱਕ ਆਉਂਦੀ ਵੀਡੀਓ ਆਪਣੀ ਸ਼ਾਮ ਨੂੰ ਸੱਤ ਤੋਂ ਅੱਠ ਵਜੇ, ਇੱਕ ਸਵੇਰੇ ਆਉਂਦੀ ਆਪਣੀ ਗਿਆਰਾਂ ਤੋਂ ਬਾਰਾਂ ਵਜੇ, ਤੇ ਇੱਕ ਹੁਣ ਆਵੇ ਕਰੇਗੀ ਆਪਣੀ ਦੋ ਤੋਂ ਤਿੰਨ ਵਜੇ ਤੱਕ, ਠੀਕ ਹੈ? ਕਿਉਂਕਿ ਕਾਫੀ ਭੈਣਾਂ ਦੀਆਂ ਡਿਮਾਂਡਾਂ ਹੁੰਦੀਆਂ ਨੇ, ਕਾਫੀ ਕਮੈਂਟ ਹੁੰਦੇ ਨੇ, ਸਾਰਿਆਂ ਦੀਆਂ ਪ੍ਰੋਬਲਮਾਂ ਜਿਹੜੀਆਂ ਹੁੰਦੀਆਂ ਨੇ ਅਲੱਗ-ਅਲੱਗ ਹੁੰਦੀਆਂ ਨੇ। ਆਪਾਂ ਹਰ ਦੀ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਹਰ ਕਿਸੇ ਦੀ ਸਮੱਸਿਆ ਦਾ ਇੱਥੇ ਹੱਲ ਦੱਸਣਾ। ਤੇ ਅੱਜ ਆਪਾਂ ਦੱਸਦੇ ਹਾਂ ਨਾਰੀਅਲ ਤੇਲ ਵਿੱਚ ਜਿਹੜੀ ਸ਼ੁੱਧ ਕੀਤੀ ਫਟਕੜੀ ਹੈ, ਸ਼ੁੱਧ ਕਿੱਦਾਂ ਕਰਨੀ ਉਹ ਵੀ ਤੁਹਾਨੂੰ ਦੱਸ ਦਿੰਦੀ ਹਾਂ। ਸ਼ੁੱਧ ਕੀਤੀ ਫਟਕੜੀ ਆਪਾਂ ਨਾਰੀਅਲ ਦੇ ਤੇਲ ਦੇ ਵਿੱਚ ਮਿਕਸ ਕਰਕੇ ਲਗਾਈਏ ਤੇ ਉਹਦੇ ਕੀ ਕੀ ਫਾਇਦੇ ਹੁੰਦੇ ਨੇ। ਵੀਡੀਓ ਪੂਰੀ ਦੇਖਣਾ, ਧਿਆਨ ਨਾਲ ਸੁਣਨਾ, ਬਹੁਤ ਹੀ ਕੰਮ ਦੀ ਵੀਡੀਓ ਹੈ। ਸਿਰਫ ਦੋ ਚੀਜ਼ਾਂ ਨੇ ਮਾਤਰ, ਜ਼ਿਆਦਾ ਨਹੀਂ ਹੈਗੀਆਂ। ਪਹਿਲਾਂ ਤੁਸੀਂ ਵੇਖੋ ਕਿਸ ਤਰੀਕੇ ਨਾਲ ਆਪਾਂ ਫਿਟਕੜੀ ਨੂੰ ਸ਼ੁੱਧ ਕੀਤਾ ਹੈ। ਇਸ ਤਰੀਕੇ ਨਾਲ ਜਿਹੜੀ ਫਿਟਕੜੀ ਆਪਾਂ ਤਵੇ ਦੇ ਉੱਤੇ ਰੱਖ ਲੈਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਣਾ ਹੈ। ਜਦੋਂ ਇਹ ਗਰਮ ਹੋ ਜਾਣੀ ਹੈ ਤੇ ਇਸ ਤਰੀਕੇ ਨਾਲ ਪਿਘਲ ਜਾਏਗੀ, ਫਿਰ ਉਹਨੂੰ ਠੰਡੀ ਕਰਕੇ ਤੇ ਫਿਰ ਉਹਦਾ ਆਪਾਂ ਕੁੱਟ ਕੇ ਪਾਊਡਰ ਬਣਾ ਲੈਣਾ ਹੈ। ਪਾਊਡਰ ਕਿਸ ਤਰੀਕੇ ਨਾਲ ਬਣਾ ਲੈਣਾ ਹੈ? ਜਿੱਦਾਂ ਕਿ ਇਹ ਬਣਾ ਕੇ ਮੈਂ ਰੱਖਿਆ ਹੋਇਆ। ਇਸ ਤਰੀਕੇ ਨਾਲ ਹੋ ਜਾਂਦੀ ਹੈ ਸ਼ੁੱਧ ਫਿਟਕੜੀ ਤੇ ਇਹ ਨੁਕਸਾਨ ਨਹੀਂ ਕਰਦੀ ਹੈਗੀ ਚਿਹਰੇ ਤੇ, ਠੀਕ ਹੈ? ਅਗਰ ਆਪਾਂ ਉੱਦਾਂ ਲਗਾਉਂਦੇ ਆ ਤੇ ਥੋੜਾ ਬਾਲਾ ਆਪਾਂ ਜਿਹੜਾ ਚਿਹਰਾ ਡਰਾਈ ਹੋ ਜਾਂਦਾ ਹੈ ਜਾਂ ਕਿਸੇ ਨੂੰ ਕਈ ਵਾਰ ਕਿਸੇ ਪ੍ਰਕਾਰ ਦੀ ਅਲਰਜੀ ਹੋ ਜਾਂਦੀ ਹੈ, ਤੇ ਇਸ ਤਰੀਕੇ ਨਾਲ ਤਵੇ ਉੱਪਰ ਉਹਨੂੰ ਸਾੜ ਕੇ ਚੰਗੀ ਤਰ੍ਹਾਂ, ਫਿਰ ਠੰਡਾ ਕਰਕੇ ਫਿਰ ਦੁਬਾਰਾ ਉਹਦਾ ਪਾਊਡਰ ਬਣਾ ਲਓ। ਬੜੇ ਆਸਾਨ ਤਰੀਕੇ ਨਾਲ ਪਾਊਡਰ ਇਹ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਲਗਾਉਣ ਦੇ ਕੀ ਕੀ ਫਾਇਦੇ ਨੇ। ਪਹਿਲਾਂ ਤੁਸੀਂ ਲੈਣਾ ਨਾਰੀਅਲ ਦਾ ਤੇਲ, ਠੀਕ ਹੈ? ਨਾਰੀਅਲ ਦਾ ਤੇਲ ਹਰ ਘਰ ਵਿੱਚ ਮੌਜੂਦ ਹੁੰਦਾ ਹੈ। ਤੁਸੀਂ ਵਰਜਨ ਆਇਲ ਵੀ ਲੈ ਸਕਦੇ ਹੋ ਤੇ ਇਸ ਤਰੀਕੇ ਦਾ ਜਿਹੜਾ ਨਾਰੀਅਲ ਦਾ ਤੇਲ ਹੁੰਦਾ ਆਮ, ਉਹ ਵੀ ਲੈ ਸਕਦੇ ਹੋ। ਵਰਜਨ ਆਇਲ ਹੁੰਦਾ ਹੈ ਸਿਰਫ ਫੇਸ ਲਈ, ਉਹ ਤੁਸੀਂ ਪੰਸਾਰੀਆਂ ਕੋਲੋਂ ਵੀ ਲੈ ਸਕਦੇ ਹੋ ਜਾਂ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਉਹਨੂੰ ਵਰਜਨ ਕੋਕੋਨਟ ਆਇਲ ਕਹਿੰਦੇ ਨੇ, ਠੀਕ ਹੈ?
ਤੇ ਬਾਕੀ ਜਿਹੜੀ ਆਪਾਂ ਫਿਟਕੜੀ ਹੈ ਜਿਹੜੀ ਸ਼ੁੱਧ ਕੀਤੀ ਹੋਈ ਹੈ, ਇਹਦੇ ਵਿੱਚ ਸਿਰਫ ਦੋ ਚੁਟਕੀਆਂ ਫਿਟਕੜੀ ਮਿਕਸ ਕਰਨੀ ਹੈ, ਸਿਰਫ ਦੋ ਚੁਟਕੀਆਂ। ਇਹ ਸ਼ੁੱਧ ਕੀਤੀ ਹੋਈ ਫਿਟਕੜੀ ਤੁਹਾਡੇ ਚਿਹਰੇ ਤੇ ਇੰਨਾ ਮਤਲਬ ਕਿ ਨਾ ਨਿਖਾਰ ਜਿਹਾ ਦੇਵੇਗੀ, ਇੰਨਾ ਵਧੀਆ। ਜਿਨ੍ਹਾਂ ਦੇ ਓਪਨ ਪੋਰਸ ਦੀ ਪ੍ਰੋਬਲਮ ਹੈ, ਓਪਨ ਪੋਰਸ ਦੀ ਪ੍ਰੋਬਲਮ ਨੂੰ ਇਹ ਠੀਕ ਕਰੇਗੀ, ਚਿਹਰੇ ਦਾ ਰੰਗਤ ਨਿਖਾਰੇਗੀ। ਜਿਨ੍ਹਾਂ ਦੇ ਇੱਥੇ ਡਾਰਕ ਡਾਰਕ ਛਾਈਆਂ ਪਈਆਂ ਹੁੰਦੀਆਂ ਨੇ, ਗੰਦੀ ਜਿਹੀ ਮੈਲ ਜੰਮੀ ਹੁੰਦੀ ਹੈ, ਇਸ ਤਰੀਕੇ ਨਾਲ ਤੁਸੀਂ ਲਗਾ ਕੇ ਤੇ ਚਿਹਰੇ ਤੇ ਮਸਾਜ ਕਰੋਗੇ ਤੇ ਤੁਹਾਡੇ ਉਹ ਜਿਹੜੀ skin ਹੈ ਨਾ ਇੱਕਦਮ ਸਾਫ਼ ਹੋ ਜਾਵੇਗੀ, ਕਾਲਾਪਨ ਜਿਹੜਾ ਚਿਹਰੇ ਦਾ ਬਿਲਕੁਲ ਹੀ ਠੀਕ ਹੋ ਜਾਵੇਗਾ। skin ਤੇ ਚਮਕ ਨਹੀਂ ਹੈਗੀ ਜਾਂ skin ਜਿਹੜੀ ਹੈ ਡਲ ਲੱਗ ਰਹੀ ਹੈ, ਉਹ ਤੁਹਾਡੀ ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਵੇਗੀ, ਠੀਕ ਹੈ। ਤੇ ਆਪਾਂ ਇੱਥੇ ਅਲੱਗ-ਅਲੱਗ ਵੀਡੀਓ ਇਸ ਲਈ ਪਾਉਂਦੇ ਹਾਂ ਕਿਉਂਕਿ ਹਰ skin ਨੂੰ ਅਲੱਗ-ਅਲੱਗ ਪ੍ਰੋਬਲਮ ਹੁੰਦੀ ਹੈ, ਠੀਕ ਹੈ। ਜਿਹਨੂੰ ਵੀ ਕੋਈ ਜਿਹੜੀ ਪ੍ਰੋਬਲਮ ਹੈਗੀ ਹੈ, ਉਸ ਉਹ ਵੀਡੀਓ ਦੇਖ ਕੇ ਉਹ ਵਾਲੀ ਚੀਜ਼ ਇਸਤੇਮਾਲ ਕਰ ਲਓ। ਜ਼ਰੂਰੀ ਨਹੀਂ ਹੈਗਾ ਕਿ ਮੈਂ ਜਿਹੜੀ ਚੀਜ਼ ਦੱਸਦੀ ਹਾਂ ਵੀਡੀਓ ਵਿੱਚ ਤੁਸੀਂ ਉਹੀ ਆਪਣੇ ਫੇਸ ਤੇ ਲਗਾਣੀ। ਜੋ ਜੋ ਤੁਹਾਡੇ ਫੇਸ ਤੇ ਪ੍ਰੋਬਲਮ ਹੈ, ਤੁਸੀਂ ਉਹ ਵੀਡੀਓ ਵਿੱਚ ਦੇਖੋ ਵੀ ਕੀ ਕੀ ਕਿਹੜੀ ਕਿਹੜੀ ਪ੍ਰੋਬਲਮ ਵਾਸਤੇ ਕਿਹੜੀ ਕਿਹੜੀ ਚੀਜ਼ ਆਪਾਂ ਕਿਹੜੇ ਕਿਹੜੇ ਫੇਸ ਪੈਕ ਦੱਸੇ ਹੋਏ ਨੇ, ਉਹੀ ਤੁਸੀਂ ਲਗਾਉਣੇ ਆ, ਠੀਕ ਹੈ। ਇਹ ਖਾਸ ਕਰਕੇ ਜਿਨ੍ਹਾਂ ਦੇ ਓਪਨ ਪੋਰਸ ਨੇ ਜਾਂ ਇੱਥੇ ਗੰਦੀ ਗੰਦੀ ਮੈਲ ਜੰਮੀ ਹੁੰਦੀ, ਕਈ ਵਾਰ ਇੱਥੇ ਨਾ ਮੈਲ ਜੰਮ ਜਾਂਦੀ ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ, ਇਹਨਾਂ ਚੀਜ਼ਾਂ ਤੇ ਮੈਲ ਜੰਮ ਜਾਂਦੀ ਹੈ, ਤੇ ਇਹਦੇ ਨਾਲ ਤੁਸੀਂ ਮਸਾਜ ਕਰ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਮਿਕਸ ਕਰਕੇ ਤੇ ਆਹ ਦੇਖੋ ਕੋਕੋਨਟ ਆਇਲ ਵਿੱਚ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲੈਣੀ ਹੈ ਫਿਟਕੜੀ, ਔਰ ਇਸ ਤਰੀਕੇ ਨਾਲ ਆਪਾਂ ਕਰਨੀ ਹੈਗੀ ਇਹਦੀ ਮਸਾਜ, ਠੀਕ ਹੈ। ਇਸ ਤਰੀਕੇ ਨਾਲ ਕਰਨੀ ਮਸਾਜ, ਕੱਲੀ ਫਿਟਕੜੀ ਕਦੀ ਵੀ ਨਹੀਂ ਲਗਾਉਣੀ ਚਾਹੀਦੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਜਿਹੜੀ ਸ਼ੁੱਧ ਕੀਤੀ ਹੋਈ ਫਿਟਕੜੀ ਹੈ ਆਪਣੇ ਚਿਹਰੇ ਤੇ ਲਗਾ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਕਰਨੀ ਮਸਾਜ, ਹਲਕੇ ਹਲਕੇ ਹੱਥਾਂ ਨਾਲ ਕਰਨੀ ਹੈ, ਜ਼ਿਆਦਾ ਰਗੜਨੀ ਵੀ ਨਹੀਂ ਹੈਗੀ, ਕਿਉਂਕਿ ਇਹ ਥੋੜ੍ਹੀ ਜਿਹੀ ਜਿਵੇਂ ਛੋਟੀ ਛੋਟੀ ਹੁੰਦੀ ਹੈ ਨਾ, ਜਿਵੇਂ ਮੰਨ ਲਓ ਰੇਤ ਹੁੰਦੀ ਹੈ ਚੁੱਭਦੀ ਹੈ, ਉਸ ਤਰੀਕੇ ਨਾਲ ਇਹ ਲੱਗੂਗੀ ਤੁਹਾਡੇ ਚਿਹਰੇ ਤੇ। ਤੇ ਇਹਦੇ ਨਾਲ ਮਤਲਬ ਕਿ ਇਹ ਹੋ ਜਾਂਦਾ ਵੀ ਅਗਰ ਤੁਸੀਂ ਜ਼ੋਰ ਕੇ ਜ਼ਿਆਦਾ ਮਲੋਗੇ ਤਾਂ ਕਈ ਵਾਰ ਰਗੜ ਜਿਹੀ ਪੈਣ ਦੀ ਹੋ ਜਾਂਦੀ ਹੈ ਸੰਭਾਵਨਾ, ਠੀਕ ਹੈ। ਤੇ ਤੁਸੀਂ ਬਿਲਕੁਲ ਹੀ ਹਲਕੇ ਹਲਕੇ ਹੱਥਾਂ ਨਾਲ, ਹਾਂ ਦੇਖੋ, ਇਸ ਤਰੀਕੇ ਨਾਲ ਕਰਨੀ ਹੈਗੀ ਹੈ ਮਸਾਜ। ਤੁਹਾਡਾ ਚਿਹਰਾ ਇੱਕਦਮ ਹੀ ਨਾ ਗਲੋਇੰਗ ਹੋਣਾ ਸ਼ੁਰੂ ਹੋ ਜਾਵੇਗਾ ਜਦੋਂ, ਕਿਉਂਕਿ ਹੁਣ ਦਿਨ ਵੱਡੇ ਹੋ ਗਏ ਨੇ, ਦਿਨ ਵੱਡੇ ਹੋ ਗਏ ਨੇ। ਕੁਛ ਵੀ ਤੁਸੀਂ ਬੈਠੇ ਬੈਠੇ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਕੁਛ ਨਾ ਕੁਛ ਲਗਾਉਂਦੇ ਰਹੋ, ਮਸਾਜ ਕਰਦੇ ਰਹੋ ਤੇ ਠੀਕ ਹੈ, ਫੇਸ ਪੈਕ ਲਗਾਉਂਦੇ ਰਹੋ। ਇਹਦੇ ਨਾਲ ਕੀ ਹੁੰਦਾ, ਤੁਹਾਡੀ skin ਵਿੱਚ ਇੱਕ ਜਾਨ ਪਏਗੀ, ਇੱਕ ਨਈ ਜਿਹੀ ਇੱਕ ਮਤਲਬ ਕਿ ਹੋਵੇਗੀ skin ਤੁਹਾਡੀ, ਠੀਕ ਹੈ। ਕਿਉਂਕਿ ਮੌਸਮ ਬਦਲ ਚੁੱਕਾ ਹੈ ਤੇ ਗਰਮੀਆਂ ਹੋ ਗਈਆਂ ਨੇ ਸਟਾਰਟ, ਤੇ ਕੇਅਰ ਕਰਨੀ ਬਹੁਤ ਜ਼ਰੂਰੀ ਹੈ skin ਦੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਹੈ ਮਸਾਜ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਲਾਈਕ ਕਰ ਦੇਣਾ, ਭੈਣਾਂ ਤੱਕ ਪਹੁੰਚੇ ਜਿਨ੍ਹਾਂ ਦੇ ਹੈਗੇ ਨੇ ਓਪਨ ਪੋਰਸ ਤੇ ਜਿਨ੍ਹਾਂ ਦੇ ਪਿੰਪਲ ਨੇ, ਜਿਨ੍ਹਾਂ ਦੇ ਛੋਟੇ ਛੋਟੇ ਫਿੰਸੀਆਂ ਪਿੰਪਲ ਨੇ, ਉਹ ਜ਼ਰੂਰ ਇਹ ਵਾਲੀ ਜਿਹੜੀ ਫਿਟਕੜੀ ਹੈ ਨਾ ਜਿਹੜੀ ਮੈਂ ਸ਼ੁੱਧ ਕੀਤੀ ਹੋਈ, ਇਹ ਜ਼ਰੂਰ ਲਗਾਉਣ, ਕਿਉਂਕਿ ਫਿਟਕੜੀ ਦੇ ਨਾਲ ਜਿਹੜੇ ਬੈਕਟੀਰੀਆ ਹੁੰਦੇ ਨੇ ਉਹ ਖਤਮ ਹੁੰਦੇ ਨੇ ਤੇ ਬੈਕਟੀਰੀਆ ਹੀ ਜਿਹੜੇ ਪਿੰਪਲ ਨੇ ਉਹਨਾਂ ਨੂੰ ਵਧਾਵਾ ਦਿੰਦੇ ਨੇ। ਜਦੋਂ ਆਪਾਂ ਇੱਕ ਪਿੰਪਲ, ਜਿਹੜੇ ਬੱਚੇ ਹੁੰਦੇ ਨੇ, ਕੁੜੀਆਂ ਹੁੰਦੀਆਂ ਨੇ, ਮੁੰਡੇ ਹੈ ਨਾ, ਯੰਗ ਏਜ ਵਿੱਚ ਜਦੋਂ ਉਹਨਾਂ ਦੇ ਪਿੰਪਲ ਹੋ ਜਾਂਦੇ ਨੇ ਤਾਂ ਉਹ ਇੱਕ ਪਿੰਪਲ ਨੂੰ ਫੋੜ ਦਿੰਦੇ ਨੇ ਤੇ ਉਹਦੇ ਵਿੱਚੋਂ ਕਾਫੀ ਬੈਕਟੀਰੀਆ ਜਿਹੜੇ ਹੁੰਦੇ ਨੇ ਉਹ ਸਕਿਨ ਤੇ ਫੈਲ ਜਾਂਦੇ ਨੇ ਤੇ ਥਾਂ ਥਾਂ ਤੇ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਫਿਟਕੜੀ ਲਗਾਉਣੀ ਸ਼ੁਰੂ ਕਰ ਦਿੱਤੀ ਨਾ, ਇਸ ਤਰੀਕੇ ਨਾਲ ਮਸਾਜ ਕਰੋ ਆਇਲ ਵਿੱਚ ਪਾ ਕੇ, ਤੇ ਫਿਰ ਤੁਹਾਡੀ ਜਿਹੜੀ ਫਿਟਕੜੀ ਦੇ ਨਾਲ ਇਹ ਜਿਹੜੇ ਬੈਕਟੀਰੀਆ ਨੇ ਸਾਰੇ ਹੀ ਖਤਮ ਹੋ ਜਾਣਗੇ। ਪਿੰਪਲਾਂ ਲਈ ਵੀ ਬਹੁਤ ਵਧੀਆ ਇਹ ਵਾਲੀ ਰੈਮਡੀ, ਠੀਕ ਹੈ। ਤੇ ਤੁਸੀਂ ਆਪਣੇ ਬੱਚੇ, ਜਿਨ੍ਹਾਂ ਦੇ ਬੱਚੇ ਤੇ ਪਿੰਪਲ ਨੇ, ਉਹਨਾਂ ਦੇ ਤੁਸੀਂ ਇਹ ਲਗਾ ਸਕਦੇ। ਇਸ ਤਰੀਕੇ ਨਾਲ ਸ਼ੁੱਧ ਕਰ ਲਓ ਫਿਟਕੜੀ ਨੂੰ ਗਰਮ ਕਰਕੇ ਬਸ ਤਵੇ ਤੇ, ਫਿਰ ਉਹਨੂੰ ਠੰਡਾ ਕਰਕੇ ਉਹਦਾ ਪਾਊਡਰ ਬਣਾ ਲਓ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਬਸ ਇਸ ਤਰੀਕੇ ਨਾਲ ਕਰ ਲਓ ਮਸਾਜ। ਮਸਾਜ ਇੰਨੀ ਕੁ ਕਰਨੀ ਹੈ ਕਿ ਤੁਹਾਡੇ ਜਿਹੜੀ ਚਿਹਰੇ ਦੇ ਅੰਦਰ ਤੱਕ ਤੇਲ ਵੀ ਸਮਾ ਜਾਵੇ ਔਰ ਜਿਹੜੀ ਫਿਟਕੜੀ ਉਹ ਵੀ ਸਮਾ ਜਾਵੇ। ਆਹ ਦੇਖੋ, ਬਿਲਕੁਲ ਅੰਦਰ ਸਮਾ ਗਈ। ਬਸ ਬਣਾਇਆ ਮੈਂ ਕਿੰਨਾ ਸੀ, ਅੱਧਾ ਕੁ ਚਮਚਾ ਬਣਾਇਆ ਸੀ। ਚਾਰ ਪੰਜ ਦਿਨ ਇਹਦੇ ਨਾਲ ਹੀ ਮਤਲਬ ਕਿ ਮੇਰੀ ਜਿਹੜੀ ਮਸਾਜ ਹੈ ਚਿਹਰੇ ਦੀ ਹੋ ਜਾਣੀ ਹੈ। ਤੇ ਇਹ ਮੈਂ ਇਕੱਲੀ ਨੇ ਨਹੀਂ ਕਰਨੀ, ਮੇਰੇ ਬੱਚਿਆਂ ਦੇ ਵੀ ਮੈਂ ਲਗਾਵਾਂਗੀ। ਬੱਚੇ ਆ ਮੇਰੇ, ਉਹਨਾਂ ਦੇ ਵੀ ਪਿੰਪਲ ਹੁੰਦੇ ਸੀ, ਹੁਣ ਤਾਂ ਬਿਲਕੁਲ ਸਾਫ਼ ਹੋ ਗਏ ਹੋ ਗਏ ਨੇ ਚਿਹਰੇ। ਹੋਮਮੇਡ ਰੈਮਡੀਆਂ ਉਹਨਾਂ ਦੇ ਨਾਲ ਮੈਂ ਇਸਤੇਮਾਲ ਕਰਦੀ ਰਹਿੰਦੀ ਉਹਨਾਂ ਦੇ ਚਿਹਰੇ ਤੇ, ਬਿਲਕੁਲ ਹੀ ਠੀਕ ਹੋ ਚੁੱਕੇ ਨੇ ਉਹ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਗਲੋ ਜਿਹਾ ਆ ਗਿਆ ਚਿਹਰੇ ਤੇ, ਔਰ ਜਿਹੜੀ ਫਿਟਕੜੀ ਹੈ ਬਿਲਕੁਲ ਹੀ ਸਮਾ ਗਈ ਹੈ ਫੇਸ ਦੇ ਅੰਦਰ। ਤੇ ਇਸ ਤਰੀਕੇ ਨਾਲ ਕੋਈ ਨੁਕਸਾਨ ਵੀ ਨਹੀਂ ਹੁੰਦਾ ਹੈਗਾ ਫੇਸ ਤੇ, ਔਰ ਨਾ ਹੀ ਕੋਈ ਸਕਿਨ ਜਿਹੜੀ ਹੈ ਨਾ, ਕਿਉਂਕਿ ਜਿਹੜੀ ਫਿਟਕੜੀ ਹੁੰਦੀ ਹੈ ਨਾ ਥੋੜ੍ਹਾ ਜਿਹਾ ਡਰਾਈ ਕਰ ਦਿੰਦੀ ਹੈ। ਅਗਰ ਆਪਾਂ ਇਕੱਲੀ ਵਰਤਦੇ ਹਾਂ, ਕਿਸੇ ਹੋਰ ਵੀ ਚੀਜ਼ ਵਿੱਚ ਲਗਾਉਂਦੇ ਹਾਂ, ਤੇ ਇਹ ਡਰਾਈ ਕਰ ਦਿੰਦੀ ਹੈ ਸਕਿਨ ਨੂੰ। ਅਗਰ ਇਸ ਤਰੀਕੇ ਨਾਲ ਕੋਕੋਨਟ ਆਇਲ ਵਿੱਚ ਆਪਾਂ ਇਸਤੇਮਾਲ ਕਰਦੇ ਹਾਂ, ਚਾਹੇ ਬਦਾਮ ਰੋਗਨ ਜਿਹੜਾ ਹੁੰਦਾ, ਬਦਾਮਾਂ ਦਾ ਤੇਲ ਹੁੰਦਾ, ਚਾਹੇ ਉਹਦੇ ਵਿੱਚ ਆਪਾਂ ਇਸਤੇਮਾਲ ਕਰਦੇ ਹਾਂ, ਤੇ ਇਹ ਬਿਲਕੁਲ ਵੀ ਖੁਸ਼ਕ ਨਹੀਂ ਕਰਦੀ ਚਿਹਰੇ ਨੂੰ। ਇਹ ਜਾਣੀ ਕਿ ਦਸ ਗੁਣਾ ਜ਼ਿਆਦਾ ਹੀ ਅਸਰ ਕਰੇਗੀ ਸਕਿਨ ਤੇ ਲੱਗੀ। ਲਓ ਜੀ, ਤੇ ਇਹ ਵੀਡੀਓ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ, ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ, ਠੀਕ ਹੈ। ਤੇ ਤੁਸੀਂ ਜ਼ਰੂਰ ਇਹ ਵਾਲੀ ਰੈਮਡੀ ਇਸਤੇਮਾਲ ਕਰਨਾ। ਕੋਕੋਨਟ ਤੇਲ ਦੇ ਵਿੱਚ ਸਿਰਫ ਇੱਕੋ ਹੀ ਚੀਜ਼ ਆਪਾਂ ਪਾਈ ਏ, ਸ਼ੁੱਧ ਕੀਤੀ ਹੋਈ ਫਿਟਕੜੀ। ਤੇ ਲੋ ਜੀ, ਕਿੱਦਾਂ ਲੱਗੀ ਵੀਡੀਓ? ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। ਸ਼ਾਮ ਨੂੰ ਜ਼ਰੂਰ ਦੇਖਣਾ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ। ਉਹ ਆਪਾਂ ਸੀਰੀਜ਼ ਸਟਾਰਟ ਕੀਤੀ ਹੋਈ ਹੈ ਰਿੰਕਲਾਂ ਤੋਂ, ਜਿਨ੍ਹਾਂ ਦੇ ਰਿੰਕਲ ਨੇ, ਜਿਨ੍ਹਾਂ ਦੇ ਝੁਰੜੀਆਂ ਪਈਆਂ ਹੋਈਆਂ ਨੇ, ਲੂਜ਼ ਸਕਿਨ ਨੇ, ਉਹ ਮੇਰੇ ਨਾਲ ਨਾਲ ਮੇਰੀਆਂ ਭੈਣਾਂ ਮੇਰੇ ਨਾਲ ਨਾਲ ਜੋ ਮੈਂ ਦੱਸਦੀ ਹਾਂ ਫੇਸ ਤੇ ਯੋਗਾ, ਫੇਸ ਦੀ ਐਕਸਰਸਾਈਜ਼, ਤੇ ਉਹ ਮੇਰੇ ਨਾਲ ਨਾਲ ਜਿਹੜਾ ਕਰਦੀਆਂ ਨੇ ਆਪਣੇ ਫੇਸ ਨੂੰ, ਬਹੁਤ ਹੀ ਫਾਇਦਾ ਮਿਲਦਾ ਉਹਦੇ ਨਾਲ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ 'ਚ। Bye bye.